ਹਾਂਜੀ ਦੋਸਤੋ, ਬਹੁਤ ਸੋਹਣੀ ਕੁੰਢੀ ਝੋਟੀ ਆਪਾਂ ਦਿਖਾ ਰਹੇ ਹਾਂ ਜੀ। ਖੜੇ ਹਾਂ ਭੁੱਚੋ ਕਲਾਂ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਗੁਰਤੇਜ ਨੱਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਚੰਗੀ ਮੱਝ ਮਿੱਤਰੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਹੀ ਕਰਾਂਗੇ ਵੀ ਪਹਿਲੇ ਸੂਏ ਦਾ ਜਿਹੜਾ ਕਿੰਨਾ ਦੁੱਧ ਸੀ। ਤੇ ਜੇ ਆਪਾਂ ਸਿੰਗਾਂ ਦੀ ਗੱਲ ਕਰੀਏ ਤਾਂ ਮਿੱਤਰੋ ਕੁੰਢੇ ਸਿੰਗ ਹੈ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ, ਸੋਹਣੀ ਝੋਟੀ ਹੈ, ਚੰਗੀ ਸੰਭੀ ਵੀ ਹੈ, ਚੰਗੀ ਮਿੱਤਰੋ ਤਿਆਰ ਆ। ਦੁੱਧ ਵੀ ਮੇਰਾ ਅੰਦਾਜ਼ਾ ਵੀ 13-14 ਲੀਟਰ ਇਸ ਵਾਰ ਕੱਢਣ ਵਾਲੀ ਹੈ। ਬਾਕੀ ਤਾਂ ਸਾਡੀ ਸਾਂਭ ਸੰਭਾਲ ਹੈ, ਉਸ ਤੇ ਡਿਪੈਂਡ ਕਰਦੀ ਹੈ। ਜੇ ਮਿੱਤਰੋ ਚੰਗੀ ਸਾਂਭ ਸੰਭਾਲ ਤਾਂ ਇੰਨਾ ਕੱਢ ਸਕਦੀ ਹੈ, ਨਹੀਂ ਜਿੰਨਾ ਮਾਲਕ ਦੱਸੂਗਾ ਪਿਛਲੇ ਸੂਏ ਦਾ ਤਾਂ ਓਨਾ ਤਾਂ ਉਹਨੇ ਕੱਢਣਾ ਹੀ ਕੱਢਣਾ, ਕਿਉਂਕਿ ਤਿਆਰੀ ਬਹੁਤ ਸੋਹਣੀ ਹੈ ਪੂਰੀ। ਥਣ ਲੇਵੇ ਦੀ ਸਾਫ਼, ਕੱਲਾ ਕੱਲਾ ਥਣ, ਸਿੰਗਾਂ ਦੀ ਸ਼ੇਪ ਵੀ ਬਹੁਤ ਸੋਹਣੀ ਹੈ ਤੇ ਵਜਨ ਵੀ ਚੰਗਾ। ਕਰਦੇ ਹਾਂ ਬਾਈ ਦੇ ਨਾਲ ਗੱਲਬਾਤ ਵੀ ਪਹਿਲੇ ਸੂਏ ਦਾ ਕਿਹੜਾ ਦੁੱਧ ਸੀ ਤੇ ਪੂਰੀ ਡਿਟੇਲ ਲੈ ਕੇ ਆਪਾਂ ਸਾਂਝੀ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਡਾ ਧੰਨਵਾਦ ਆ ਇੱਥੇ ਭੁੱਚੋ ਕਲਾਂ ਆਉਣ ਦਾ ਜੀ, ਬਹੁਤ ਵਧੀਆ ਜੀ।
ਹੋਰ ਠੀਕ ਹੈ ਜੀ ਸਿਹਤਾਂ? ਠੀਕ ਹੈ। ਆਪਣਾ ਨਾਮ ਹੈਗਾ ਗੁਰਤੇਜ ਸਿੰਘ ਨੱਤ।
ਗੁਰਤੇਜ ਸਿੰਘ ਜੀ ਨੱਤ ਜੀ।
ਠੀਕ ਹੈ, ਮੰਨ ਲਾ ਪਿੰਡ ਦੇ ਵਿਚਾਲਾ ਜਾ ਮੰਨ ਲਾ ਹਨਾ।
ਹਾਂਜੀ ਹਾਂਜੀ, ਕਿਲ੍ਹਾ ਸਾਹਿਬ ਗੁਰਦੁਆਰਾ ਗੱਡੀ ਆਪਣੇ ਘਰੇ ਲੱਗੀ ਹੋਈ ਆਹ ਨਾਲ ਹੀ ਰਹਿ ਗਿਆ ਜੀ ਕਿਲ੍ਹਾ ਸਾਹਿਬ ਇੱਥੇ।
ਹਾਂ, ਕਿਲ੍ਹਾ ਸਾਹਿਬ ਪਰਲੀ ਸਾਈਡ, ਉਧਰ ਦੀ ਤਾਂ ਰਸਤਾ ਕੋਈ ਨਹੀਂ ਆਉਂਦਾ
ਨਹੀਂ, ਨਾਲ ਇੱਧਰ ਹੀ ਆ ਜਾਂਦਾ, ਗਿੱਲ ਪੱਤੀ 'ਚ ਘਰ ਰਹਿ ਗਿਆ ਜੀ ਸਾਡਾ।
ਗਿੱਲ ਬੱਤੀ 'ਚ।
ਹਾਂਜੀ ਹਾਂਜੀ।
ਠੀਕ ਹੈ, ਇਹ ਸੂਆ ਇਹਦਾ ਦੂਜਾ।
ਦੂਜਾ ਸੂਆ ਜੀ, ਜਿੱਥੇ ਮਰਜ਼ੀ ਲਿਖਾ ਲਈ ਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹਦੇ ਜੀ 5 ਤਰੀਕ ਨੂੰ ਦਿਨ ਪੂਰੇ ਆ। ਪਸ਼ੂ ਕਈ ਵਾਰੀ ਪਹਿਲਾਂ ਵੀ ਸੂ ਪਾਉਂਦਾ, ਦੇਖੋ ਜੀ, ਦਿਨ ਉੱਤੇ ਵੀ ਲੈ ਸਕਦਾ।
5 ਤਰੀਕ ਨੂੰ। ਠੀਕ ਹੈ, ਸਹੀ ਇਹਨੇ ਦੁੱਧ
ਹਾਂ, ਦੁੱਧ ਜੀ ਇਹਨੇ 11-12 ਕਿਲੋ ਦਿੱਤਾ। ਐਵੇਂ ਗੱਪ ਗੱਪ ਕੋਈ ਕੁਛ ਕਹੀ ਹੋਏ 14 ਦੇਤਾ 15 ਦੇਤਾ, ਗਲਤ ਗੱਲ ਹੁੰਦੀ ਆ।
ਸਹੀ। ਠੀਕ ਹੈ,
ਠੀਕ ਆ ਜੀ, 12-13 ਤਾਂ ਜਮਾ ਖੁੱਲਾ, ਗਾਹਾਂ ਫਿਰ ਅਗਲੇ ਦੀ ਸੇਵਾ
ਠੀਕ ਹੈ, ਵੀ 12-13 ਤਾਂ ਖੁੱਲ੍ਹਾ ਨੇ ਕੱਢਣਾ ਹੀ ਆ।
ਕੱਢਣਾ ਹੀ ਆ ਜੀ, ਗੱਲ ਮੁਕਾ।
ਠੀਕ ਹੈ, ਹਾਂ, 2.5 ਕਿੱਲਾ, 2 1.5 2 ਕਿੱਲੋ ਪਸ਼ੂ ਵੱਧ ਜਾਂਦਾ ਘੱਟੋ ਘੱਟ।
ਦੂਜਾ ਸੂਆ ਤਾਂ ਵਧੂਗੀ ਡਾਕਟਰ ਸਾਹਿਬ, ਇਹ ਤਾਂ ਹੈ ਹੀ ਨਹੀਂ ਵੀ ਕੋਈ ਘਟੂਗੀ। ਹਾਂਜੀ ਹਾਂਜੀ ਹਾਂ।
ਠੀਕ ਹੈ, ਮੁੱਲ ਫਿਰ ਇਹਦਾ ਕੀ ਕਰਤਾ ਆਪਾਂ?
ਮੁੱਲ ਜੀ ਡੂਢ ਕਰਾ ਲਓ, 55 ਕਰਾ ਲਓ, ਹਾਂ ਨਾ 1.45 ਦੀ ਆ, 45 ਦੀ।
ਹਾਂ, ਠੀਕ ਹੈ, ਹਾਂ ਨਾ 1.45 ਦੇ। ਠੀਕ ਹੈ, ਤੋਰ ਗਿਆ ਫਿਰ ਆਪਾਂ।
ਹਾਂ, ਆ ਵੀ ਤੋਰ ਕੇ
ਹਾਂ, ਤੋਰ ਕੇ ਦਿਖਾ ਦੇ। ਮਿੱਤਰੋ ਫੇਰ ਆਪਾਂ ਗੱਲ ਕਰਦੇ ਵੀ ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਆ, ਜਿਹੜੀ ਚੀਜ਼ ਚੰਗੀ ਹੁੰਦੀ ਆ ਆਪਾਂ ਮਿੱਤਰੋ ਚੰਗੀ ਕਹਿੰਦੇ ਆ, ਤੇ ਜਿਹੜੀ ਮਿੱਤਰੋ ਨੋਰਮਲ ਹੁੰਦੀ ਆ ਨੋਰਮਲ ਆਪਾਂ ਕਹਿੰਦੇ ਆ।
ਮਗਰਲੇ ਪਾਸੇ ਹੋ ਜੀ ਡਾਕਟਰ ਸਾਹਿਬ।
ਹਰੇਕ ਚੀਜ਼ ਵੀਡੀਓ ਤੇ ਆਪਾਂ ਮਿੱਤਰੋ ਪਸ਼ੂ ਤੇ ਪੰਪ ਨਹੀਂ ਮਾਰਦੇ, ਵਡਿਆਈ ਨਹੀਂ ਕਰਦੇ, ਕਿਉਂਕਿ ਆਪਾਂ ਉਹੀ ਚੀਜ਼ ਦਿਖਾਉਣੀ ਆ ਜਿਹੜੀ ਮਿੱਤਰੋ ਨਿਕਲੂਗੀ।
ਥੋੜਾ ਜਿਹਾ ਡਾਕਟਰ ਸਾਹਿਬ ਡਰ ਤਾਂ ਕਰਕੇ ਵੀ ਕਰਦੀ ਹੈਗੀ।
ਹਾਂਜੀ ਹਾਂ, ਇਹ ਤਾਂ ਪਸ਼ੂ ਨੇ ਕਰਨੀ ਆ।
ਹਾਂ, ਹੋਰ ਕੋਈ ਐਵੇਂ ਕੋਈ ਬੰਦਾ ਚੋਲੇ ਬੁੜੀ ਚੋਲੇ ਜੀ, ਕੋਈ ਐਡੀ ਖਾਸ ਗੱਲ ਨਹੀਂ ਇਹਦੀ।
ਤੇ ਤੋਰ ਬਹੁਤ ਵਧੀਆ, ਚੰਗੀ ਬਰਕਤ ਵਾਲੀ ਆ।
ਦੇਖੀ ਪੁੱਤ ਮੈਂ ਤੈਨੂੰ, ਬੰਦਾ ਚੋਲੇ ਬੁੜੀ ਚੋਲੇ ਜੀ, ਜਿਹੜਾ ਮਰਜ਼ੀ ਚੋਈ ਜਾਵੇ ਹੈ।
ਹਾਂਜੀ ਹਾਂਜੀ, ਕੋਈ ਹੱਥ ਉੱਤੇ ਤਾਂ ਨਹੀਂ ਪੈਂਦੀ?
ਨਾ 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 ਨਾ।
ਹੱਥ ਉੱਤੇ ਕਿੰਨਾ ਟਾਈਮ ਦੁੱਧ?
ਮੈਂ ਇੱਕ
ਹਾਂਜੀ, ਦੁੱਧ ਕਿੰਨਾ ਟਾਈਮ ਦਿੱਤਾ ਬਣ ਕੇ?
ਦੁੱਧ ਜੀ ਇਹਨੇ 5 4.5 ਮਹੀਨੇ ਵਾਂਗੂ ਹੀ ਦਿੱਤਾ ਬਣ ਕੇ।
ਠੀਕ ਹੈ,
ਹਾਂ, ਕੱਟਾ ਸੀਗਾ, ਕੱਟਾ ਸੀ ਵੇਚਤਾ ਸੀਗਾ, ਥੋੜਾ ਜਿਹਾ ਨਸਲ ਚ ਨਹੀਂ ਸੀਗਾ ਜੀ ਕੱਟਾ।
ਠੀਕ ਹੈ, ਠੀਕ ਹੈ, ਕੱਟਾ।
ਆਪਾਂ ਤੁਹਾਨੂੰ ਸਹੀ ਦੱਸ ਦਿੰਦੇ ਹਾਂ, 12-13 ਹਜ਼ਾਰ ਦਾ ਵੇਚਿਆ ਮੈਂ ਕੱਟਾ।
ਠੀਕ ਹੈ, ਓਕੇ।
ਠੀਕ ਆ, ਨਸਲ ਚ ਨਹੀਂ ਸੀ।
ਹੁਣ ਇਹਦੇ ਟੀਕਾ ਲੱਗਿਆ ਕਿਸਾਨ ਤੋਂ?
ਨਹੀਂ, ਸਾਨ ਤੋਂ ਮੋਹਰਾ ਨਸਲ ਤੋਂ ਹਜੇ ਵੀ ਖੜਾ ਸੀ ਸਾਨ।
ਪਿੰਡ 'ਚ ਚੰਗਾ ਸਾਣ ਆ?
ਹਾਂ, ਪੰਜਾ ਚੰਗਾ ਮੁੰਡੇ ਕੋਲੇ ਡਾਕਟਰੀ ਹੈ ਜੀ ਮੁੰਡਾ, ਇੱਕ ਉਹਦੇ ਕੋਲੇ ਨੀਲੀ ਰਾਵੀ ਦਾ ਸਾਨ ਆ ਤੇ ਇੱਕ ਉਹਦੇ ਕੋਲੇ ਜੀ ਮੋਹਰਾ ਨਸਲ ਦਾ ਕੱਟਾ ਗਾ।
ਓਕੇ, ਠੀਕ ਹੈ, ਮੁੱਲ ਫਿਰ 1.45 ਦੀ ਹੋ ਜੂਗੀ।
ਉਹ 45 ਦੇ ਵਿੱਚੋਂ ਵੀ ਕੋਈ ਨਹੀਂ ਜੀ, ਹਾਂ ਨਾ ਹੋ ਜੂ, ਮਾਣ ਤਾਨ ਕਰ ਦਾਂਗੇ ਡਾਕਟਰ ਸਾਹਿਬ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਆਪਣਾ ਜੀ 99155 ਜੀ 62205।
ਹਾਂਜੀ। 99155 62205।
205 ਜੀ। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਸੋਹਣੀ ਝੋਟੀ ਆ, ਸੋਹਣਾ ਵਜਨ ਹੈ ਤੇ ਸੋਹਣਾ ਹੀ ਹਵਾਨਾ ਹੈ। ਤੇ ਥਣਲੇ ਵੀ ਦੀ ਫੇਰ ਆਪਾਂ ਕਹਿੰਦੇ ਪੂਰੀ ਸਾਫ਼ ਹੈ ਤੇ ਦੁੱਧ ਮਿੱਤਰੋ 13-14 ਲੀਟਰ ਖੁੱਲ੍ਹਾ ਕੱਢਣ ਵਾਲੀ ਹੈ। ਅੱਗੇ ਤੁਹਾਡੀ ਸਾਂਭ ਸੰਭਾਲ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।